ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਰ।
ਤੇ ਅੱਜ ਲਈ ਕਰਦੇ ਹਾਂ ਵੀਡੀਓ ਸਟਾਰਟ। ਸੋ ਥੋੜਾ ਬਿਜ਼ੀ ਆ, ਵਲੌਗ ਕਾਫੀ ਦਿਨਾਂ ਬਾਅਦ ਆਇਆ ਆਪਣਾ, ਤੇ ਆਪਾਂ ਥੋੜੇ ਬੁਕਿੰਗ ਕਰਨ ਦੇ ਵਿੱਚ ਬਿਜ਼ੀ ਆ ਬੁਟੀਕ ਵਾਲੀ ਮੈਡਮ ਦੇ ਨਾਲ, ਠੀਕ ਆ। ਤੇ ਸੋਹਣੇ ਸੋਹਣੇ ਸੂਟ ਆਪਣੇ ਨਵੇਂ ਆਰਡਰ ਬੁੱਕ ਹੋਣ ਲੱਗ ਗਏ ਆ ਮਿੱਤਰੋ। ਜਿਨ੍ਹਾਂ ਨੇ ਹੁਣ ਸੀਜ਼ਨ ਦੀ ਸਟਾਰਟਿੰਗ ਹੋ ਗਈ ਆ, ਜਿਨ੍ਹਾਂ ਨੇ ਆਪਦੇ ਸੂਟਾਂ ਦੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨ ਦੇਣੇ ਆ, ਤੁਸੀਂ ਦੇ ਸਕਦੇ ਹੋ, ਠੀਕ ਆ। ਘੈਂਟ ਘੈਂਟ ਸੂਟ ਬਣਾਉਣ ਵਾਸਤੇ ਜਿਨ੍ਹਾਂ ਨੂੰ ਸੂਟ ਦੁਕਾਨਾਂ ਤੋਂ ਨਹੀਂ ਪਸੰਦ ਆਉਂਦੇ, ਆਪਾਂ ਬਹੁਤ ਦੁਕਾਨਾਂ ਗਾਹੁਣੇ ਆ, ਦੇਖਦੇ ਆ, ਮਨਪਸੰਦ ਦੇ ਸੂਟ ਨਹੀਂ ਬਣਦੇ, ਉਹ ਤੁਸੀਂ ਆਰਡਰ 'ਤੇ ਜਿੱਦਾਂ ਤੁਸੀਂ ਕਹੋਗੇ ਉੱਦਾਂ ਦਾ ਮੈਡਮ ਨਾਲ ਗੱਲ ਕਰਕੇ
ਰੈਡੀ ਕਰਵਾ ਸਕਦੇ ਹੋ ਜਿੱਦਾਂ ਦਾ ਤੁਸੀਂ ਡਿਜ਼ਾਈਨ ਚਾਹੁੰਦੇ ਹੋ, ਹਲਕਾ ਜਾਂ ਹੈਵੀ ਕਰਨਾ।
ਰੈਡੀ ਕਰਵਾ ਸਕਦੇ। ਆਹ ਹਲਕਾ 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 ਡਿਜ਼ਾਈਨ ਉਹ ਬਣਾਇਆ ਹੋਇਆ ਆਏ
ਜਿੱਦਾਂ ਇਹ ਵਾਲਾ ਹਲਕਾ ਜਿਹਾ ਡਿਜ਼ਾਈਨ ਆ, ਇਹ ਵਾਲਾ।
ਹਲਕਾ ਜਿਹਾ, ਹਲਕਾ ਜਿਹਾ, ਹਕਲਾ ਹਲਕਾ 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 ਹਲਕਾ। ਜਿੱਦਾਂ ਹੈਵੀ ਡਿਜ਼ਾਈਨ ਆ ਗਈ, ਕਿੰਨੇ ਸੋਹਣੇ ਲੱਗਦੇ, ਦੇਖੋ ਕਿੰਨਾ ਸੋਹਣਾ ਵਰਕ ਆ, ਦੇਖਿਆ। ਇਹ ਸਾਰੀ ਚੀਜ਼ਾਂ ਹੱਥਾਂ ਨਾਲ ਬਣਦੀਆਂ ਨੇ, ਠੀਕ ਆ। ਇਹ ਚੋਇਸ ਉਹਨਾਂ ਭੈਣਾਂ ਵਾਸਤੇ ਆ ਕਿ ਜਿਹੜੇ ਬੁਟੀਕ ਦੇ ਸੂਟ ਹੀ ਪਾਉਣੇ ਆ ਪਸੰਦ ਕਰਦੀਆਂ ਨੇ, ਹਨਾ। ਦੇਖ ਕਿੰਨਾ ਘੈਂਟ ਲੱਗਦਾ ਨਾ। ਆ ਦੇਖਿਓ ਤੁਸੀਂ ਕਿੱਦਾਂ ਚੀਜ਼ ਆ ਵੇਖ ਲਓ, ਕਿੰਨੀ ਮਿਹਨਤ ਹੋਈ ਹੋਊਗੀ। ਇਹ ਤਾਂ ਹੀ ਇਹ ਚੀਜ਼ਾਂ ਮਹਿੰਗੀਆਂ ਪੈਂਦੀਆਂ ਨੇ, ਇਹ ਤਾਂ ਹੀ ਬਹੁਤ ਕੋਸਟਲੀ ਹੁੰਦੇ ਨੇ। ਵੇਖੋ ਵੀ ਇੱਕ ਇੱਕ ਮਣਕਾ ਹੱਥ ਨਾਲ ਲਾਉਣਾ ਤੇ ਪੂਰੇ ਐਨ ਟਿਕਾ ਕੇ ਗੁਣੀਏ ਚਲਾਉਣਾ। ਸੋ ਇਹ ਜਿਹੜਾ ਮਿਸਤਰੀ ਕੰਮ ਕਰਦਾ ਨਾ, ਉਹਨੂੰ ਹੀ ਪਤਾ ਹੁੰਦਾ। ਢੋਲ ਨਾ ਵੱਜਦੇ ਸੋਹਣੇ ਲੱਗਦੇ ਆ, ਜਿਹਦੇ ਗਲ ਪਿਆ ਹੁੰਦਾ ਉਹਨੂੰ ਪਤਾ ਹੁੰਦਾ ਇਹ, ਠੀਕ ਆ। ਤੇ
ਤੇ ਚਲੋ ਹੁਣ ਆਪਣਾ
ਹੁਣ ਲੱਗਾ ਜੀ ਫੋਟੋ ਸ਼ੂਟ, ਨਵੇਂ ਕੁਛ ਡਿਜ਼ਾਈਨ ਆਏ ਸੀਗੇ, ਠੀਕ ਆ। ਤੇ ਹੌਲੀ ਹੌਲੀ ਫਿਰ ਆਪਾਂ ਤੁਹਾਡੇ ਲਈ ਵਲੋਗ ਕੰਟੀਨਿਊ ਕਰਾਂਗੇ। ਤੇ ਇੱਧਰ ਦੇਖੋ ਕੱਢ ਲਿਆ ਨਾ ਸੋਹਣੇ ਸੋਹਣੇ ਸੂਟ। ਆਹ ਸੂਟ ਵਿਆਹ ਵਾਲੀ ਕੁੜੀ ਦਾ ਲੱਗਦਾ ਹੁੰਦਾ, ਵਿਆਹ ਵਾਲੀ ਕੁੜੀ ਵਾਸਤੇ ਬਣਾਇਆ ਹੋਣਾ, ਹਨਾ,
ਵਿਆਹ ਵਾਲੀ ਕੁੜੀ ਦਾ ਹੀ ਸਮਝ
ਆਪਦਾ ਹੀ ਬਣਾਇਆ। ਸੋ ਬੁਟੀਕ ਵਾਲੇ ਕੰਮ 'ਚ ਮਿੱਤਰੋ ਵੀ ਕਿੰਨਾ ਕੁ ਪ੍ਰੋਫਿਟ ਹੋ ਜਾਂਦਾ ਤੁਸੀਂ ਸੋਚਦੇ ਹੋਵੋਗੇ, ਹਨਾ ਬਾਈ, ਇੰਨਾ ਕੁ ਪ੍ਰੋਫਿਟ ਹੋ ਜਾਂਦਾ ਕਿ ਮਨਪ੍ਰੀਤ ਦੇ ਸੂਟ ਬਣ ਜਾਂਦੇ।
ਵੀ ਆਪਦੇ ਸੂਟਾਂ ਤੇ ਖਰਚਾ ਵੀ ਨਿਕਲ ਜਾਂਦਾ।
ਮੈਨੂੰ ਕੋਈ ਫਾਇਦਾ ਨਹੀਂ, ਮੈਨੂੰ ਕੋਈ ਵੀ ਖਾਸ ਫਾਇਦਾ ਨਹੀਂਗਾ, ਇਹਦੇ ਸੂਟ ਸਾਡੇ ਵਾਧੂ ਬਣ ਜਾਂਦੇ ਆ ਨਾ।
ਯੈਸ।
ਸੋ ਇਹ ਲਾਈਨ ਹੀ ਇਦਾਂ ਦੀ ਵੀ ਸੂਟ ਬਣਾਉਣੇ ਪੈਂਦੇ ਸਾਰਿਆਂ ਨੂੰ। ਇਹ ਕਈਆਂ ਨੂੰ ਤਾਂ ਇਹ ਲੱਗਦਾ ਹੋਊਗਾ ਕਿ ਮਨਪ੍ਰੀਤ ਇੰਨੇ ਸੂਟ ਰੱਖਦੀ ਕਿੱਥੇ ਆ। ਸੋ ਬਈ ਲਵਾਰੀਆਂ 'ਚ ਤਾਂ ਰੱਖਣ ਨੂੰ ਥਾਂ ਹੈ ਨਹੀਂ। ਹੁਣ ਇਹਨੂੰ ਨਾ ਪੱਲੀ ਸੀ 6 ਬੋਰੀਆਂ ਦੀ ਬਣਾਈ ਵੀ, ਉਹ ਦੇਤੀ, ਮੈਂ ਕਿਹਾ ਇਹ 'ਚ ਬੰਨ੍ਹ ਕੇ ਰੱਖੀ ਚੱਲੀ, ਠੀਕ ਆ। ਆਹ ਨਵਾਂ ਤੇਰਾ ਹੀ ਆ, ਆਹ ਨਵਾਂ ਤਿਆਰ ਕਰਵਾਇਆ ਸੂਟ ਇਹਦਾ, ਆਪਦਾ ਨਵਾਂ ਸੂਟ ਕਰਾਇਆ ਹੋਊਗੀ, ਫੇਰ ਹੀ ਆਪਣੇ ਨਵੇਂ ਆਰਡਰ ਬੁੱਕ ਹੋਣੇ ਆ।
ਯੈਸ, ਮੇਰਾ ਸੂਟ ਆ, ਹਾਂਜੀ।
ਹਾਂ, ਇਹ ਵੇਖ ਲਓ ਬਹਾਨਾ, ਜਿਹੜੀਆਂ ਭੈਣਾਂ ਨੂੰ ਸੂਟਾਂ ਦਾ ਸ਼ੌਂਕ ਹੈ ਨਾ, ਬੁਟੀਕ ਦਾ ਕੰਮ ਸ਼ੁਰੂ ਕਰ ਲਓ, ਬਹਾਨੇ ਨਾਲ ਤੁਹਾਡੇ ਆਪਦੇ ਸੂਟ ਵਾਧੂ ਬਣੀ ਜਾਣਗੇ।
ਹਾਂਜੀ।
ਸਹੀ ਹੈ ਨਾ?
ਸਹੀ ਸਹੀ।
ਸਹੀ ਆ। ਚੱਲ ਆ ਫਿਰ
ਹੁਣ ਇਹਦੇ ਤੇ ਲੈਸ।
ਦਾ ਸੂਟ ਨਹੀਂ ਦਿਖਾਉਣਾ ਹਜੇ।
ਆਪਦਾ ਸੂਟ ਨਹੀਂ ਦਿਖਾਉਣਾ, ਮੈਂ ਤਾਂ ਦਿਖਾਤਾ ਫਿਰ। ਆ
ਮੈਂ ਡਿਜ਼ਾਈਨ ਪ੍ਰੋਪਰ ਨਹੀਂ ਨਾ ਦਿਖਾਇਆ, ਆਪਾਂ ਛੁਪਾ ਲੈਂਦੇ ਆ।
ਓਏ ਆ ਨਵਾਂ ਸੂਟ ਲਾਂਚ ਇਹਨੇ ਆਪਦੇ ਵਾਸਤੇ ਬਣਾਇਆ। ਕੋਈ ਨਹੀਂ, ਸਾਰੇ ਸਾਹਮਣੇ ਆ ਜਾਣਾ।
ਯੈਸ, ਆ ਜਾਣਾ, ਪਰ ਹਜੇ ਰੁਕ ਕੇ ਆਊਗਾ।
ਇਹ ਤਿਆਰ ਰਹੀ ਆ, ਇਹਨੂੰ ਐਵੇਂ ਮੈਂ ਪਾ ਕੇ ਵਿਖਾਵਾਂ।
ਪ੍ਰੋਪਰ।
ਸਹੀ ਆ।
ਵੈਸੇ ਨਾ ਵੇਅਰ ਕੀਤਾ ਹੋਇਆ ਸੋਹਣਾ ਲੱਗੂਗਾ, ਹਨਾ?
ਇਹ ਕਿੰਨਾ ਹੈਵੀ ਦੁਪੱਟਾ ਯਾਰ। ਕਿੰਨੇ ਦਾ ਬਣਿਆ? 25,000 ਦਾ ਕਿ 30 ਦਾ ਕਿ ਜ਼ਿਆਦੇ ਦਾ?
ਨਹੀਂ, ਮੈਂ ਰੌਲਾ ਪਾਇਆ ਸੀ ਨਾ, ਮੈਨੂੰ ਸੂਟ ਬਣਾ ਕੇ ਦਿਓ, ਤੁਸੀਂ ਨਹੀਂ ਬਣਾ ਕੇ ਦਿੱਤਾ। ਮੈਂ ਇਹਦਾ ਰੌਲਾ ਬਹੁਤ ਪਾਇਆ ਸੀਗਾ, ਪਰ ਤੁਸੀਂ ਮੈਨੂੰ ਪੈਸੇ ਨਹੀਂ ਦਿੱਤੇ। ਫਿਰ ਮੈਂ ਆਪਦੇ ਪੈਸਿਆਂ ਦਾ ਹੀ ਬਣਾ ਲਿਆ। ਮੈਂ ਤੁਸੀਂ ਤਾਂ ਬਣਾ ਕੇ ਨਹੀਂ ਦੇਣਾ ਮੈਨੂੰ।
ਲੈ ਲੈ ਲੈ, ਪੈਸੇ ਤੂੰ ਮੈਨੂੰ ਦੇਣੇ ਆ ਕਿ ਮੈਂ ਤੈਨੂੰ ਦੇਣੇ ਬਈ?
ਤੁਸੀਂ ਮੈਨੂੰ ਦੇਣੇ ਆ। ਸੂਟਾਂ ਦਾ ਖਰਚਾ ਵੀ ਨਹੀਂ ਦਿੰਦੇ ਤੁਸੀਂ।
ਹਾਂ ਹਾਂ, ਸੂਟਾਂ ਦਾ ਖਰਚਾ, ਇੰਨੇ ਸੂਟ ਬਣਦੇ ਸੀ, ਤੈਨੂੰ ਖਰਚਾ ਨਹੀਂ ਮਿਲਦਾ ਹੈ।
ਤੁਸੀਂ ਨਹੀਂ ਦਿੰਦੇਗੇ।
ਹੁਣ ਤਾਂ 2 ਫੁੱਟ ਦਾ ਡੰਡਾ ਹੋਵੇ ਕੋਲੇ ਬਸ। ਇਹ ਸਾਰਾ ਹੈਂਡ ਵਰਕ ਹੋਇਆ ਪਿਆ ਸਾਰਾ, ਸਾਰੇ ਦੁਪੱਟੇ ਤੇ।
ਹਾਂ, ਸਾਰਾ ਹੈਂਡ ਸਾਰੇ ਦੁਪੱਟੇ ਤੇ।
ਤੇ ਤੂੰ ਇੱਥੇ ਪਾ ਕੇ ਕਿੱਥੇ ਜਾਣਾ ਇੰਨਾ ਹੈਵੀ ਹੈ? ਵਿਆਹ ਆ ਰਿਹਾ ਕਿਸੇ ਦਾ?
ਤੁਸੀਂ ਵੀਡੀਓ ਬਣਾਈ ਜਾਂਦੇ ਆ?
ਵਿਆਹ ਆ ਰਿਹਾ ਕਿਸੇ ਦਾ?
ਹੈਂ?
ਹਾਂ।
ਇਹ ਗੱਲਾਂ ਨਾ ਲੈ ਕੇ ਜਾਇਓ ਵੀਡੀਓ ਦੇ ਵਿੱਚ। ਹਾਂ, ਕੱਟ ਦਿਓ, ਠੀਕ ਹੈ।
ਹੈਂ? ਨਹੀਂ, ਵਿਆਹ ਚੱਲੀ ਹੈ ਕਿਸੇ ਹੈਂ?
ਮੈਂ ਆਪਦੇ ਸ਼ੌਂਕ ਪੂਰੇ ਕਰਨੇ ਆ, ਠੀਕ ਹੈ ਜੀ।
ਹਾਂ,
ਫਿਰ ਮੈਂ ਬੁੱਢੀ ਹੋ ਗਈ, ਫਿਰ ਥੋੜੀ ਇੰਨੇ ਹੈਵੀ ਹੈਵੀ ਪਾਇਆ।
ਲਓ ਬਈ, ਸ਼ੌਂਕ ਪੂਰੇ ਕਰਨੇ, ਦਿਹਾੜੀ ਤੇ ਦੋ ਤਿੰਨ ਸੂਟ ਬਣਾਉਣੇ ਆ ਕਹਿੰਦੀ ਮੈਂ।
ਮੇਰੇ ਬਹੁਤ ਸੂਟ ਬਣ ਜਾਂਦੇ ਆ ਤੇ ਰਿਹਾ ਜਾਂਦਾ ਨਹੀਂ ਮੇਰੇ ਤੋਂ, ਖਰਚਾ ਮੈਂ ਬਹੁਤ ਕਰ ਜਾਂਦੀ ਆ।
ਹਾਂ, ਠੀਕ ਆ। ਤੇਰੇ ਸੂਟ ਵੇਚ ਦਈਏ ਹੋਲਸੇਲ ਤੇ ਤੋਲ ਕੇ?
ਕਿੱਥੇ?
ਤੋਲ ਕੇ ਵੇਚ ਦਈਏ ਸੂਟ ਤੇਰੇ?
ਨਾ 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 ਨਾ।
ਅੱਧ ਮੁੱਲ ਤੇ ਵੇਚ ਦਈਏ, ਹਨਾ?
ਨਹੀਂ ਜੀ। ਨਹੀਂ ਜੀ।
ਲਓ ਵੀ, ਜਿਨ੍ਹਾਂ ਨੇ ਕੋਈ ਸੈਕਿੰਡ ਹੈਂਡ ਸੂਟ ਲੈਣੇ ਤਾਂ ਦੱਸ ਦਿਓ। ਹੈਂ, ਸਹੀ ਆ।
ਠੀਕ ਹੈ ਜੀ।
ਲਓ ਫਿਰ, ਲਓ ਜੀ, ਹੁਣ ਆਪਾਂ ਵੀਡੀਓ ਸ਼ੂਟ ਕਰਨੀ ਹੈ ਸੂਟਾਂ ਦੀ। ਓਕੇ, ਤੇ
ਉਹ ਕਰ ਲਈ। ਵੀਡੀਓ ਸ਼ੂਟ ਕਰਨ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ ਕਰਨਾ, ਹਨਾ।
ਫੇਰ ਜਾਣਾ ਮੋਗੇ ਨੂੰ।
ਮੋਗੇ ਵੀ ਜਾਣਾ, ਕੰਮ ਵੀ ਕਰਨੇ ਆ।
ਮੋਗੇ ਵੀ ਜਾਣਾ, ਨਿਆਣਾ ਵੀ ਚੱਕਣਾ। ਸਹੀ ਹੈ, ਤਾਂ ਵਲੌਗ ਘੱਟ ਕਰਦੇ। ਹੁਣ ਨਾ ਉਹ ਹੋ ਚੱਲਿਆ ਵੱਡਾ ਤੇ ਉਹ ਹੁਣ ਤੰਗ ਬਹੁਤ ਕਰਦਾ। ਹੁਣ ਉਹ ਕਹੂਗਾ ਮੈਨੂੰ ਚੱਕੋ ਬਈ, ਮੈਨੂੰ ਬਾਹਰ ਗੇੜਾ ਕਢਾਓ, ਤੇ ਬਾਹਰ ਗੇੜਾ ਕਢਾਉਣ ਵਾਲਾ ਬੰਦਾ ਮੈਂ ਹੀ ਆ। ਫਿਰ ਇਹ ਕਹੂਗੀ ਮੈਂ ਥੱਕ ਗਈ, ਜੱਸ ਚੱਕ ਲਾ, ਫਿਰ ਮੈਨੂੰ ਚੱਕਣਾ ਪੈਂਦਾ। ਹੂੰ ਹੂੰ ਫਿਰ ਕਬੀਲਦਾਰੀ ਚੱਕੋ ਵੱਡਾ ਹੋ ਕੇ।
ਹਾਂਜੀ, ਫਿਰ ਤੁਸੀਂ ਚੱਕਣਾ, ਹੋਰ ਕੋਈ ਚੱਕਣ ਵਾਲਾ ਹੈ ਨਹੀਂ।
ਹੋਰ ਦਾਦਾ ਹੁੰਦਾ ਤਾਂ ਦਾਦੇ ਨੇ ਵਿਚਾਰੇ ਨੇ ਹੌਸਲਾ ਬਹੁਤ ਹੋ ਜਾਣਾ ਸੀ, ਹਨਾ। ਇਹ ਚੀਜ਼ਾਂ ਦਾ ਹੁਣ ਬਾਅਦ ਚ ਪਤਾ ਲੱਗਦਾ, ਹਨਾ। ਇੱਕ ਨਾ ਆਪਾਂ ਤਾਂ ਪਹਿਲਾਂ ਵੀਡੀਓ ਪਾਈ ਸੀਗੀ ਬਾਪੂ ਜੀ ਦੀ, ਤੇ ਬਾਪੂ ਜੀ ਦੀ ਵੀਡੀਓ ਪਾਈ ਸੀਗੀ ਤੇ ਉਹਨੂੰ ਬਾਪੂ ਜੀ ਨੂੰ ਆਪਾਂ ਦਾਖਲ ਕਰਵਾ ਦਿੱਤਾ, ਉਹਦਾ ਇਲਾਜ ਚੱਲ ਰਿਹਾ ਜੀ, ਠੀਕ ਆ, ਹਸਪੀਟਲ ਦੇ ਵਿੱਚ। ਤੇ ਬਾਪੂ ਦੀ ਕੰਡੀਸ਼ਨ ਹੈਗੀ ਥੋੜ੍ਹੀ ਜ਼ਿਆਦਾ ਖਰਾਬ। ਵਾਹਿਗੁਰੂ, ਤੁਸੀਂ ਦੁਆ ਜ਼ਰੂਰ ਕਰਿਓ ਕਿ ਬਾਪੂ ਠੀਕ ਹੋ ਜੇ। ਪਰ ਡਾਕਟਰਾਂ ਨੇ ਕਿਹਾ ਕਿ ਕੰਡੀਸ਼ਨ ਜ਼ਿਆਦਾ ਖਰਾਬ ਆ, ਕਿ ਇਲਾਜ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਉਹਨਾਂ ਦੇ ਕ੍ਰੇਟਿਨ 9 ਵਗੈਰਾ, ਕਿਡਨੀਆਂ ਵਗੈਰਾ 'ਚ ਪ੍ਰੋਬਲਮ ਆ ਗਈ ਇਹਨਾਂ ਦੇ, ਠੀਕ ਆ। ਤੇ ਜਿਹੜਾ ਉਹਨਾਂ ਦਾ ਬਲੱਡ ਸੀਗਾ 6.5 ਗ੍ਰਾਮ ਹੀ ਰਹਿ ਗਿਆ, ਬਹੁਤ ਘੱਟ ਆ, ਉਮਰ ਵੀ ਜ਼ਿਆਦਾ ਬਜ਼ੁਰਗਾਂ ਦੀ। ਤੇ ਚਲੋ ਦੁਆ ਜ਼ਰੂਰ ਕਰਿਓ ਉਸ ਪਰਿਵਾਰ ਲਈ, ਠੀਕ ਆ ਜੀ। ਓਕੇ, ਚੱਲ ਕੀ ਕਰੀਏ ਫਿਰ, ਆਓ ਫਿਰ ਜੁੜਦੇ ਹਾਂ ਫਿਰ।
ਓਕੇ ਜੀ, ਬਾਏ।
ਠੀਕ ਆ ਜੀ, ਨਵਾਂ ਸੂਟ ਲਾਂਚ ਹੋ ਗਿਆ ਜੀ ਇੱਧਰ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਇੱਦਾਂ ਹੀ ਬੋਲਣਾ।
ਆ ਦੇਖੋ ਜੀ, ਨਵਾਂ ਸੂਟ ਲਾਂਚ ਹੋ ਗਿਆ ਇਹ। ਟਾਇਰ ਬੋਲ ਕੇ ਦੱਸ ਦੇ ਕਾਹ ਤੇ ਬਣਿਆ ਹੋਇਆ ਇਹ?
Diamond tissue.
Diamond tissue ਤੇ ਡਾਇਮੰਡ ਹੀ ਲੱਗੇ ਹੋਏ ਦੋਸਤੋ, ਦੇਖੋ ਕਿਰਾਂ ਡਾਇਮੰਡ ਲੱਗੇ ਹੋਏ।
ਸਭ ਤੋਂ ਸੋਹਣਾ ਵਰਕ ਲੱਗਦਾ ਮੈਨੂੰ ਜਰਕਨ ਦਾ, ਇਹਦੇ 'ਚ ਬਹੁਤ ਜ਼ਿਆਦਾ ਸ਼ਾਈਨ ਹੁੰਦੀ ਹੈ, ਬਹੁਤ ਸੋਹਣਾ ਲੱਗਦਾ, ਡਿਫਰੈਂਟ ਜਿਹਾ ਕੁਛ ਹਟ ਕੇ ਆ।
ਹੂੰ ਹੂੰ
ਦਬਕਾ ਤਿੱਲਾ ਕੀ ਉਹ ਹੁੰਦਾ, ਮੋਤੀ ਹੈ ਨਾ, ਦਾਣਾ, ਕੁਛ ਹਟ ਕੇ ਜੀ।
ਹੂੰ
ਹਾਂਜੀ, ਇੱਕ ਆਪਣਾ ਨਵਾਂ ਸੂਟ ਹੋਰ ਜਿਹੜਾ ਡਿਜ਼ਾਈਨ ਆ ਰੈਡੀ ਹੋਇਆ ਹੈ, ਬਹੁਤ ਸੋਹਣਾ ਲਾਈਟ ਵੇਟ ਦੇ ਵਿੱਚ ਵਰਕ ਆ। ਜਿਵੇਂ ਆਪਾਂ ਹਲਕਾ ਜਿਹਾ ਹੀ ਵਰਕ ਲੈਣਾ ਚਾਹੁੰਦੇ ਹਾਂ ਸੂਟ 'ਤੇ ਵੀ, ਨੋਰਮਲ ਆਪਾਂ ਕਿਤੇ ਵੀ ਜਾਣਾ ਹੋਵੇ, ਕਿਤੇ ਵੀ ਵੇਅਰ ਕਰਨਾ ਹੋਵੇ, ਇੱਦਾਂ ਦੇ ਸੂਟ ਹਲਕੇ ਜਿਹੇ ਵੇਅਰ ਕੀਤੇ ਬਹੁਤ ਸੋਹਣੇ ਲੱਗਦੇ ਆ। ਐਂਡ ਕਈ ਲਾਈਕ ਕਰਦੇ ਆ ਵਿਆਹ ਸ਼ਾਦੀਆਂ ਦੇ ਵਿੱਚ ਵੀ ਆਪਾਂ ਜ਼ਿਆਦਾ ਹੈਵੀ ਸੂਟ ਨਾ ਪਾਈਏ, ਵੀ ਹਲਕਾ ਜਿਹਾ ਹੋਵੇ, ਅਤੇ ਉਹਨਾਂ ਲਈ ਵੀ ਇਹ ਸਹੀ ਆ। ਜਿਹੜੇ ਜ਼ਿਆਦਾ ਹੈਵੀ ਨਹੀਂ ਵੇਅਰ ਕਰਦੇ, ਜ਼ਿਆਦਾ ਹੈਵੀ ਵਰਕ ਨਹੀਂ ਪਸੰਦ, ਉਹਨਾਂ ਲਈ ਇਹ ਆਪਸ਼ਨ ਹੈਗੀ, ਆਪਾਂ ਲਾਈਟ ਵੇਟ ਦੇ ਵਿੱਚ ਵੀ ਵਰਕ ਕਰਾ ਸਕਦੇ ਹਾਂ।
ਹਾਂਜੀ ਦੋਸਤੋ, ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਤੁਹਾਨੂੰ ਕਿ ਤੁਸੀਂ ਆਪਣੀ ਬੁਕਿੰਗ ਹੁਣੇ ਕਰਵਾ ਦਿਓ, ਕਿਉਂਕਿ ਫਿਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਰਸ਼ ਪੈ ਜਾਂਦਾ। ਹੁਣ ਆਪਣੇ ਸੂਟਾਂ ਦੀ ਬੁਕਿੰਗ ਸ਼ੁਰੂ ਆ ਅਤੇ ਆਪਣੇ ਸ਼ੋਆਂ ਦੀ ਬੁਕਿੰਗ ਵੀ ਸ਼ੁਰੂ ਆ। ਜੇ ਕਿਸੇ ਨੇ ਸ਼ੋਅ ਬੁੱਕ ਕਰਾਉਣੇ ਆ, ਕਾਫੀ ਬੁੱਕ ਹੋ ਗਏ ਆ ਮੌਕੇ 'ਤੇ। ਫਿਰ ਤੁਸੀਂ ਕਹਿੰਦੇ ਹੁੰਦੇ ਆ ਬਾਈ ਅਸੀਂ ਪ੍ਰੋਗਰਾਮ ਲਵਾਉਣਾ ਸੀਗਾ, ਫਿਰ ਲੇਟ ਹੋ ਜਾਂਦਾ ਕੰਮ। ਫਿਰ ਹੁਣੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ ਸੂਟਾਂ ਦੇ, ਠੀਕ ਆ, ਅਤੇ ਤਾਂ ਜੋ ਸਾਨੂੰ ਪੂਰਾ ਟਾਈਮ ਮਿਲ ਜੇ, ਵਧੀਆ ਤਰੀਕੇ ਨਾਲ ਤੁਹਾਡੇ ਸੂਟ ਤਿਆਰ ਹੋ ਜਾਣ, ਠੀਕ ਆ ਜੀ। ਇਹ ਭੈਣਾਂ ਉਹਨਾਂ ਵਾਸਤੇ ਸਪੈਸ਼ਲ ਬੁਟੀਕ ਦੇ ਸੂਟ ਜਿਨ੍ਹਾਂ ਨੂੰ ਰੈਡੀਮੇਡ ਸੂਟ ਨਹੀਂ ਪਸੰਦ ਹੈਗੇ, ਠੀਕ ਆ।
ਉਹਨਾਂ 'ਚ ਬਹੁਤ ਚਮਕ ਦਮਕ, ਮਤਲਬ ਕਾਫੀ ਹੈਵੀ ਭਾਰੀਪਨ, ਉਹ ਚੀਜ਼ਾਂ ਤੋਂ ਹਟ ਕੇ ਜੇ ਹੁੰਦਾ।
ਹਾਂ, ਭਾਰੀ ਉਹੀ ਨਜਾਇਜ਼ ਸਮਾਨ ਠੱਪਿਆ ਪਿਆ ਹੁੰਦਾ ਨਾ, ਕੋਈ ਕੁਆਲਿਟੀ ਨਹੀਂ ਹੁੰਦੀ, ਨਾ ਕੱਪੜੇ ਦੀ ਕੁਆਲਿਟੀ ਹੁੰਦੀ ਆ ਅਤੇ ਨਾ ਮਟੀਰੀਅਲ ਦੀ ਕੁਆਲਿਟੀ ਹੁੰਦੀ ਆ, ਠੀਕ ਆ। ਤੇ ਸਾਰੇ ਕਰਿਓ ਸਪੋਰਟ, ਠੀਕ ਆ, ਆਪਦੇ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜਿਓ, ਠੀਕ ਹੈ। ਰੀਤ ਫੈਸ਼ਨ ਝੀੜਾਂ 'ਤੇ ਜਾ ਕੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, YouTube 'ਤੇ ਚੈਨਲ ਆਪਣਾ। ਜਿਹੜੇ Facebook 'ਤੇ ਵੀ ਦੇਖਦੇ ਉਹਨਾਂ ਦਾ ਧੰਨਵਾਦ। ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਠੀਕ ਆ, ਸੂਟਾਂ ਵਾਲੀਆਂ, ਤਾਂ ਜੋ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਹਾਂਜੀ, ਹੁਣ ਅਸੀਂ ਆ ਗਏ ਹਾਂ ਮੋਗੇ ਤੇ ਨਾਲ ਸਾਡੇ ਸਿੱਧੂ ਸਾਹਿਬ ਆਏ ਆ ਤੇ ਇਹ ਵੀ ਹੁਣ ਨਾਲ ਕੰਮ ਕਰਾਉਂਦੇ ਆ ਸਾਰਾ।
ਇਹ ਵੀ ਆਪਣਾ ਮਸਤ ਬੰਦਾ, ਇਹ ਖੰਭ ਜਿਹਾ। ਇਹ ਮੈਨੂੰ ਗੱਡੀ 'ਚ ਲੈ ਕੇ ਬੈਠਣਾ ਪੈਂਦਾ ਨਾਲ, ਤੇ ਫਿਰ ਕਿਉਂਕਿ ਨਾਲ ਚੱਕ ਕੇ ਮਨਪ੍ਰੀਤ ਨੂੰ ਤੁਰਨਾ ਔਖਾ, ਠੀਕ ਆ। ਸਾਡਾ ਜਿਹੜਾ ਹੈਲਪਰ ਸੀਗਾ ਉਹ ਵੀ ਹੁਣ ਬਿਜਲੀ ਦਾ ਕੰਮ ਸਿੱਖਣ ਲੱਗ ਗਿਆ ਤੇ ਮੈਨੂੰ ਔਖਾ ਹੋ ਗਿਆ ਜ਼ਿਆਦਾ ਕੰਮ। ਹੁਣ ਇਹ ਭਲਵਾਨ ਮੇਰੇ ਨਾਲ ਕੋਲ ਹੀ ਹੁੰਦਾ। ਇੱਕ ਤਾਂ ਇਹ ਹੁਣ ਮੈਨੂੰ ਪਛਾਣਨ ਲੱਗ ਗਿਆ, ਹੁਣ ਇਹਨੂੰ ਹੁੰਦਾ ਕਿ ਮੈਨੂੰ ਚੱਕੇ ਡੈਡੀ। ਯੁਵਰਾਜ ਹੈਲੋ ਹੈਲੋ। ਲਓ ਜੀ, ਸਾਰੇ ਕਹਿੰਦੇ ਜਸ ਤੇਰੇ ਵਰਗਾ ਲੱਗਦਾ ਇਹ। ਦੱਸਿਓ ਕਮੈਂਟ ਕਰਕੇ ਕਿਹਦੇ ਵਰਗਾ ਲੱਗਦਾ? ਏ ਯੁਵਰਾਜ। ਬਹੁਤ ਅੱਗੇ, ਬਹੁਤ ਪਿਆਰਾ ਬੇਬੀ ਸਾਡਾ, ਬਹੁਤ ਪਿਆਰਾ ਬੇਬੀ ਆ। ਹੂੰ ਹੂੰ।